ਪਰ ਤੁਹਾਨੂੰ ਦਿੱਲੀ ਏਅਰਪੋਰਟ ਤੋਂ ਦੱਸਦੇ ਪਏ ਹੈਗੇ ਆ, ਜਿੱਥੇ ਕਿ ਇੱਕ ਚੌਵੀ ਸਾਲ ਦਾ ਨੌਜਵਾਨ ਸਤਾਹਠ ਸਾਲ ਦੀ ਉਮਰ ਦਾ ਭੇਸ ਬਣਾ ਕੇ ਦਿੱਲੀ ਤੋਂ ਕੈਨੇਡਾ ਜਾਣ ਦੀ ਫਿਰਾਕ ਦੇ ਵਿੱਚ ਹੈਗਾ ਸੀ। ਜੀ ਹਾਂ, ਬਿਲਕੁਲ ਸਹੀ ਤੁਸੀਂ ਸੁਣਦੇ ਪਏ ਹੈਗੇ ਹੋ, ਇੱਕ ਨੌਜਵਾਨ ਜਿਹਦੇ ਕੋਲੋਂ ਤਕਰੀਬਨ ਜਿਹੜਾ ਜਾਲੀ ਪਾਸਪੋਰਟ ਵੀ ਫੜਿਆ ਪਿਆ ਗਿਆ ਗਿਆ, ਉਹ ਨਾਲ ਦੇ ਨਾਲ ਉਹਨੇ ਆਪਣੀ ਦਾੜ੍ਹੀ ਰੰਗ ਕੇ ਵੀਲ ਚੇਅਰ ਉੱਤੇ ਬੈਠ ਕੇ ਏਅਰਪੋਰਟ ਅਥਾਰਟੀ ਨੂੰ ਇੰਨੀ ਗੱਲ ਕਹਿੰਦਾ ਹੈ ਤੇ ਮੇਰੇ ਕੋਲ ਤੁਰਿਆ ਨਹੀਂ ਜਾ ਰਿਹਾ ਤੇ ਮੈਨੂੰ ਮੈਂ ਕੈਨੇਡਾ ਜਾਣਾ, ਕਿ ਤੁਸੀਂ ਮੈਨੂੰ ਥੋੜਾ ਡ੍ਰੌਪ ਕਰ ਦਿਓ। ਉਹਨਾਂ ਵੱਲੋਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਪਏ ਗਏ ਆ ਕਿ ਵੀਲ ਚੇਅਰ ਤੇ ਉਹਨੂੰ ਲਿਜਾਇਆ ਜਾ ਰਿਹਾ ਹੈਗਾ, ਲੇਕਿਨ ਇਸ ਮੁੰਡਾ ਐਡਾ ਸ਼ਾਤਿਰ ਹੈਗਾ ਸੀ, ਇਹ ਚੌਵੀ ਸਾਲ ਦਾ ਨੌਜਵਾਨ ਹੈਗਾ ਸੀ, ਜਿਹਦਾ ਬਾਅਦ 'ਚ ਖੁਲਾਸਾ ਹੋਇਆ। ਇਹਦੇ ਵੱਲੋਂ ਸਤਾਹਠ ਸਾਲ ਦੀ ਉਮਰ ਦਾ ਭੇਸ ਬਣਾ ਕੇ ਆਪਣੇ ਆਪ ਦੇ ਵਿੱਚ ਜਿਹੜਾ ਕੈਨੇਡਾ ਜਾਣਾ ਚਾਹੁੰਦਾ ਸੀ। ਲੋਕ ਕਿਸ ਤਰ੍ਹਾਂ ਦੇ ਜਿਹੜੇ ਹੈਗੇ ਆ ਕੰਮ ਕਰਦੇ ਨੇ, ਇਹ ਤਾਜ਼ੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਪਏ ਹੈਗੇ। ਉਸ ਤੋਂ ਬਾਅਦ ਏਅਰਪੋਰਟ ਅਥਾਰਟੀ ਨੇ ਇਸ ਨੌਜਵਾਨ ਨੂੰ ਫੜ ਲਿਆ, ਜਾਂਚ ਕੀਤੀ ਜਾ ਰਹੀ ਹੈਗੀ ਆ ਔਰ ਇਹਦੇ ਕੋਲੋਂ ਇੱਕ ਜਾਲੀ ਪਾਸਪੋਰਟ ਵੀ ਜਿਹੜਾ ਬਰਾਮਦ ਕੀਤਾ ਗਿਆ ਹੈਗਾ ਹੈ। ਇਸ ਨੇ ਬਹੁਤ ਹੀ ਸਹੀ ਤਰੀਕੇ ਦੇ ਨਾਲ, ਸੁਚੱਜ ਢੰਗ ਦੇ ਨਾਲ ਇਹਨੇ ਆਪਣਾ ਭੇਸ ਬਣਾਇਆ ਸੀ, ਲੇਕਿਨ ਕਿਤੇ ਨਾ ਕਿਤੇ ਏਅਰਪੋਰਟ ਅਥਾਰਟੀ ਨੂੰ ਇਸ ਦਾ ਪਤਾ ਚੱਲ ਗਿਆ, ਕਿਉਂਕਿ ਇਹਦੀ ਸਕਿਨ ਵੀ ਜਿਹੜੀ ਹੈਗੀ ਸੀ ਉਹ ਜਵਾਨਾਂ ਵਰਗੀ ਸੀ, ਕਿ ਬੋਡੀ ਲੈਵਲ ਵੀ ਬਿਲਕੁਲ ਜਵਾਨਾਂ ਵਰਗਾ ਹੈਗਾ ਸੀ, ਬਜ਼ੁਰਗਾਂ ਦਾ ਟਾਈਪ ਦਾ ਨਹੀਂ ਸੀਗਾ, ਜਿਸ ਤੋਂ ਬਾਅਦ ਅਥਾਰਟੀ ਨੂੰ ਸ਼ੱਕ ਹੋਇਆ ਤੇ ਇਹਨੂੰ ਫੜ ਕੇ ਹੁਣ ਜਾਂਚ ਕੀਤੀ ਜਾ ਰਹੀ ਹੈ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਵੀਡੀਓ ਬਾਰੇ, ਆਪਣੇ ਕਮੈਂਟ ਜ਼ਰੂਰ ਦਿਓ।